ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। YouTube channel Sandhu Badarpuria dairy farm ਵਿੱਚ ਸਵਾਗਤ ਕਰਦੇ ਹਾਂ ਜੀ ਤੁਹਾਡਾ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਦੇ ਨਾਲ ਜੁੜੇ ਆ, ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਔਨ ਨੂੰ ਆਲ ਸੈੱਟ ਕਰਨਾ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਲਦ ਮਿਲ ਸਕੇ। ਅੱਜ ਦੀ ਵਿੱਚ ਪਿੰਡ ਮਾਛੀਕੇ, ਖੇਮਕਰਨ ਬਾਰਡਰ, ਜ਼ਿਲ੍ਹਾ ਸ਼੍ਰੀ ਨੂੰ ਲੱਗਦਾ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ ਸੱਜਣੋ। ਆਪਣੀ ਕਿਤਿਓਂ ਵੀ ਖਰੀਦਦਾਰੀ ਸੱਜਣੋ ਕਰਦੇ ਜੇ, ਨਰਖ ਪਰਖ ਕਰਕੇ, ਚੋ ਕੇ, ਟਿੱਪ ਕੇ, ਤਸੱਲੀ ਕਰਕੇ ਲੈ ਕੇ ਜਾਓ। ਤੁਹਾਡਾ ਫਰਜ਼ ਬਣਦਾ ਪੈਸੇ ਲਾਉਣੇ, ਸਾਡਾ ਕੰਮ ਵੀਡੀਓ ਬਣਾਉਣਾ। ਠੀਕ ਹੈ ਜੀ। ਵਧੇਰੇ ਜਾਣਕਾਰੀ ਬਾਈ ਰਾਜਪਾਲ ਤੋਂ ਲੈ ਕੇ ਦਿੰਨੇ ਆ। ਪੁੱਛਦੇ ਕਿੰਨਵਾਂ ਸੂਆ, ਕੀ ਦੁੱਧ ਬਾਅਦ। ਵੀਡੀਓ ਨੂੰ ਜਰੂਰ ਵੱਧ ਤੋਂ ਵੱਧ ਸ਼ੇਅਰ ਲਾਈਕ ਕਰਿਆ ਕਰੋ, ਅੱਗੇ ਤੱਕ ਭੇਜਿਆ ਕਰੋ, ਕਿਉਂਕਿ ਹੋਰ ਵੀ ਕਿਸੇ ਵੀਰ ਦਾ ਫਾਇਦਾ ਆ ਜਾਂਦਾ ਵੀਡੀਓ ਵੇਖ ਕੇ। ਤੇ ਬਾਈ ਰਾਜਪਾਲ, ਸਤਿ ਸ੍ਰੀ ਅਕਾਲ ਜੀ।
ਸਾਹਿਬ ਜੀ, ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ ਜੀ?
ਹਾਂਜੀ, ਚੜ੍ਹਦੀ ਕਲਾ, ਕਿਰਪਾ ਮਹਾਰਾਜ ਬਾਬਾ ਗੁਰੂ ਰਾਮਦਾਸ ਦੀ।
ਚਲੋ, ਚਲੋ।
ਅਮਰਦਾਸ ਦੀ।
ਚਲੋ, ਵਧੀਆ ਚਾਹੀਦੇ ਆ। ਅੱਜ ਫਿਰ ਤਿੰਨ ਆ?
ਹਾਂਜੀ, ਹਾਂਜੀ, ਤਿੰਨ ਨੇ।
ਠੀਕ ਆ ਜੀ। ਤੇ ਐਡਰੈਸ ਦੱਸ ਕੇ ਭੈਣ ਭਰਾ ਪਹਿਲਾਂ ਨੋਟ ਕਰਾਈਏ ਆਪਣਾ।
ਆਪਣਾ ਨਾਮ ਰਾਜਪਾਲ ਸਿੰਘ। ਹਾਂਜੀ। ਪਿੰਡ ਮਾਛੀਕੇ। ਹਾਂਜੀ। ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਸ੍ਰੀ ਅੰਮ੍ਰਿਤਸਰ ਸਾਹਿਬ ਲੱਗਦਾ, ਲਾਗੇ ਖੇਮਕਰਨ ਬਾਰਡਰ। ਠੀਕ। ਆਸਲ ਭੂਰਿਆਂ ਦੇ ਕੋਲ।
ਠੀਕ ਹੈ ਜੀ।
ਹਾਂਜੀ, ਇੱਧਰ ਮਖੂ ਜੀਰੇ ਤੋਂ ਵੀ 15-20 ਕਿਲੋਮੀਟਰ ਪੈ ਜਾਂਦਾ।
ਠੀਕ ਹੈ ਜੀ।
ਤੇ ਮੋਬਾਈਲ ਨੰਬਰ ਹੈਗਾ ਆਪਣਾ 8728055139।
ਠੀਕ ਹੈ ਜੀ। ਤੇ ਕਿਹੜੇ ਬੰਨੇ ਸ਼ੁਰੂ ਕਰੀਏ? ਉਧਰ ਝੋਟੀ ਤੋਂ?
ਹਾਂਜੀ, ਉਧਰੋਂ ਤੋਕੜ ਗੱਭਣ।
ਲਓ ਜੀ, ਇਹ ਤੋਕੜ ਗੱਭਣ ਹੈ ਜੀ?
ਹਾਂਜੀ, ਤੋਕੜ ਗੱਭਣ ਹੈ ਜੀ।
ਕਿੰਨਵਾਂ ਸੂਆ ਜੀ?
ਇਹ ਦੂਜੇ ਸੂਏ ਹੈ ਜੀ।
ਨਹੀਂ, ਸੂਆ ਕਿੰਨਵਾਂ ਸੂਈ ਪਹਿਲੋਂ?
ਇੱਕ ਸੂਆ ਸੂਈ ਹੈ, ਦੂਜੇ ਗਾਂ ਸੂਣ ਵਾਲੀ ਹੈ।
ਅੱਛਾ, ਦੂਜੇ ਨੂੰ ਜਿਹੜੀ ਆ ਡਿਲੀਵਰੀ ਚ ਹੁਣ?
ਹਾਂਜੀ, ਹਾਂਜੀ, ਹਾਂਜੀ।
ਕਿੰਨਾ ਟਾਈਮ ਹੋ ਗਿਆ ਇਹਨੂੰ?
ਇਹਨੂੰ 4 ਮਹੀਨੇ ਹੋ ਚੱਲੇ।
4 ਮਹੀਨੇ ਹੋ ਚੱਲੇ ਆ। ਤੇ ਦੁੱਧ ਦਿੰਦੀ?
ਹਾਂਜੀ, ਦੁੱਧ ਹੈਗਾ 4 ਕੁ ਲੀਟਰ।
ਅੱਛਾ, ਤੇ ਪਹਿਲਾ ਸੂਆ। ਹਾਂਜੀ। ਗਾਂ ਦੂਜੇ ਨੂੰ ਫਿਰ ਤਿਆਰ।
ਹਾਂਜੀ, ਦੂਜੇ ਨੂੰ ਗਾਂ।
ਖੋਲ ਕੇ ਤੋਰ ਕੇ ਚੈੱਕ ਕਰਾਈਏ।
ਹਾਂਜੀ, ਚੈੱਕ ਪਾਸ ਆ।
ਚੈੱਕ ਪਾਸ ਆ। ਲਓ ਭਾਈ, ਥਣ ਬੜਾ ਸੋਹਣਾ ਲੱਗਾ ਨਾ।
ਹਾਂਜੀ, ਹਾਂਜੀ।
ਚਵਾਈ ਵੀ ਫਿਰ ਸੋਹਣੀ ਹੋ ਗਈ।
ਬੜੀ, ਇਸ ਤਰ੍ਹਾਂ ਥਾਪੀ ਮਾਰ ਕੇ ਬਹਿ ਜਾਈਦਾ।
ਅੱਛਾ, ਥਾਪੀ ਮਾਰ ਕੇ।
ਹਾਂਜੀ, ਹਾਂਜੀ।
ਥਾਪੀ, ਕੋਈ ਪਹਾੜਾ ਸ਼ਹਾੜਾ ਨਹੀਂ ਤੇ ਪਾਉਣਾ ਪੈਂਦਾ ਪਹਾੜਾ?
ਪਹਾੜਾ ਮਾੜਾ ਜਿਹਾ ਧੂੜਾ ਮਾਰ ਲਓ।
ਟੀਕਾ ਟਾਕਾ ਨਹੀਂ ਲਾਉਣਾ ਪੈਂਦਾ। ਠੀਕ ਆ। ਪਹਿਲਾ ਸੂਆ ਸੂਈ ਹੈ ਨਾ?
ਹਾਂਜੀ, ਹਾਂਜੀ।
ਲਾਇਓ। ਸਿੰਗ ਵਾਲਾ ਸੋਹਣਾ ਲੱਗਾ ਹਨਾ?
ਹਾਂਜੀ, ਹਾਂਜੀ, ਸਿੰਗ ਬਹੁਤ ਸੋਹਣਾ।
ਸਿੰਗ ਸੋਹਣਾ, ਹਾਰ ਸ਼ਿੰਗਾਰ ਲੱਗੇ ਆ, ਹੈਂ। ਕਿਆ ਬਾਤਾਂ। ਲਓ ਜੀ ਸੱਜਣੋ, ਬੰਦ ਵੀਰ ਜੀ। ਦੂਜੇ ਸੂਏ ਨੂੰ ਜਿਹੜੀ ਆ ਗਾਂ ਬਣੀ ਹੋਈ ਆ, 4 ਮਹੀਨੇ ਦੀ ਕਹਿੰਦਾ ਵੀਰ। ਉੱਥੇ ਬੰਨ੍ਹ ਦੇ ਵੀਰ ਜੀ, ਉੱਥੇ ਬੰਨ੍ਹ ਦੋ ਰਾਹ ਚੋਂ। ਤੇ 4 ਮਹੀਨੇ ਦੀ ਕਹਿੰਦਾ ਕਿ ਸੂਣ ਵਾਲੀ ਆ। ਕੋਈ ਚੈੱਕ ਪਾਸ ਆ, ਫਿਰ ਵੀ ਕੋਈ ਆਪਣੀ ਆ ਕੇ ਕਿਸੇ ਨੇ ਕਰਾਉਣੀ ਹੋਵੇ ਤੇ ਕਰਵਾ ਸਕਦਾ। ਅਡਰ ਕੁਆਲਿਟੀ ਬਹੁਤ ਸੋਹਣੀ ਲੱਗੀ ਹੈ, ਥਣ ਬੜਾ ਪਿਆਰਾ ਲੱਗਾ ਕਰਮਾਂ ਵਾਲੀ ਨੂੰ। ਤੇ ਝੋਟੀ ਸੋਹਣੀ ਆ, ਮੂੰਹ ਮੱਥੇ ਪੂਰੀ ਲੱਗਦੀ ਆ। ਅੱਛਾ ਜੀ, ਲਓ ਜੀ, ਧਾਰਾਂ ਵੀ ਵੀਰ ਇਸ ਤਰ੍ਹਾਂ ਹੀ ਫਿਰ ਤੇ ਮਿੱਠੀ ਆ ਨਾ।
ਹਾਂਜੀ, ਹਾਂਜੀ, ਬਹੁਤ ਮਿੱਠੀ, ਬਹੁਤ।
ਪਹਾੜਾ ਪਾ ਕੇ ਅਸਲ 'ਚ ਜ਼ਿਆਦਾਤਰ ਮਿਲਦੀਆਂ।
ਏਦਾਂ ਕੈਮਰੇ ਨਾਲ ਡੰਗਰ ਡਰ ਵੀ ਜਾਂਦਾ ਹੈ।
ਤੇ ਕੋਈ ਨਹੀਂ, ਇੱਥੇ ਮੁੱਲ ਕਿੰਨੇ ਦੀ, ਜਿਹੜਾ ਵੀ ਕੋਈ ਆਊ ਫਿਰ ਵੀ ਆਪਣੀ ਨਰਖ ਪਰਖ ਕਰਕੇ ਫਿਰ ਵੀ ਵਰਾ ਕੇ ਚੋ ਕੇ ਲੈ ਕੇ ਜਾਵੇ। ਕਿੰਨੇ ਦੀ ਵੀਰ ਰਾਜਪਾਲ ਦੇ ਦੇਣੀ ਆਪਾਂ?
45,000 ਦੀ ਦੇ ਦੀ।
ਜਾਇਜ਼ ਕੋਈ ਕਰ ਦਈਏ ਛੋਟ ਛੱਪਾ।
2000 ਛੱਡ ਦਾਂ, 43 ਦੀ ਦੇ ਦਾਂ।
43 ਦੀ?
ਹਾਂਜੀ।
ਚਲੋ, ਹੋਰ ਨਾ ਹਜ਼ਾਰ ਹੋ ਜੂ।
ਛੱਡ ਦਾਂਗੇ
ਲਓ ਜੀ। 42,000 ਦੀ ਜਿਹੜੀ ਸੱਜਣੋ ਇਹ ਝੋਟੀ ਦਿੱਤੀ ਜਾਊਗੀ। ਤੇ 4 ਮਹੀਨੇ ਦੀ ਵੀਰ ਕਹਿੰਦਾ ਹੈ ਗੱਭ ਆ, ਗਰੰਟੀ ਨਾਲ ਚੈੱਕ।
ਹੁਣ ਇਹ ਤੋਂ ਛੋੜ ਹੀ 100 ਰੁਪਿਆ ਹੋਊਗੀ 42 ਚ।
ਠੀਕ ਆ। ਤੇ ਚੰਗੀ ਆ, ਸੋਹਣੀ ਆ ਝੋਟੀ। ਬਾਕੀ ਦੂਜੇ ਨੰਬਰ ਤੇ ਇਹ ਬਾਈ ਫਿਰ ਨੀਲੀ ਰਾਵੀ ਆ ਗਈ।
ਹਾਂਜੀ, ਨੀਲੀ ਰਾਵੀ।
ਇਹ ਟੈਂਕ ਕਿੱਥੋਂ ਲੈਂਦਾ?
ਇਹ ਲਿਆਂਦਾ ਭੂਰਿਆਂ ਤੋਂ।
ਭੂਰਿਆਂ ਤੋਂ। ਕਿੰਨੇ ਕੁ ਦੁੱਧ ਦੀ ਉਮੀਦ ਕਰਦੇ ਆ?
ਦੁੱਧ ਭਾਜੀ ਇਹਨਾਂ 15 ਲੀਟਰ ਦੀ ਆਪਾਂ ਨੂੰ ਗਰੰਟੀ ਦਿੱਤੀ ਇਹਦੀ।
ਕਿੰਨੇ ਦਿਨਾਂ ਦੀ ਸੂਈ ਆ?
ਅਜੇ ਚੌਥਾ ਕੁ ਦਿਨ ਹੈ ਅੱਜ।
ਇਹਨੂੰ ਚੌਥਾ ਦਿਨ ਹੋ ਗਿਆ ਸੂਈ ਨੂੰ, ਹੈਂ? ਕਿੰਨਾ ਬੌਲਾ ਹੋਊ ਨਾ?
ਬੌਲਾ 12 ਲੀਟਰ ਹੈ ਤੇ 11 ਕਿਲੋ।
ਅੱਛਾ, 12। ਟੇਢਾ ਕੱਟ ਡੇਂਗਾ?
ਹਾਂਜੀ, ਹਾਂਜੀ।
ਹਾਂ, ਬਿੱਲੀ ਮਣਕੀ ਅੱਖ ਤੇ ਖੁੱਲ੍ਹ ਗਈ। ਪੂਛ ਧੂਮੀ, ਠੀਕ ਆ, ਬਿਲਕੁਲ ਧੂਮੀ ਪੂਛ ਜਿਵੇਂ ਕਿ ਨਾਲ ਥੱਲੇ।
ਕੱਟੀ ਮਗਰ ਨੀਲੀ ਦੀ।
ਕੱਟੀ ਨੀਲੀ ਦੀ ਆ ਗਈ, ਹਨਾ? ਥੱਲੇ ਠੋਡੀ ਠਾਡੀ ਤੇ ਬਿੱਲੀ ਮਣਕੀ ਕੱਟੀ ਦੀ ਵੀ ਅੱਖ ਸੱਜਣੋ ਹੈਗੀ ਜੀ, ਦੇਖ ਸਕਦੇ ਜੀ। ਲਓ, ਕੱਟੀ ਬਹੁਤ ਸੋਹਣੀ। ਆਹ ਥੱਲੇ ਨਾ ਠੋਡੀ ਦੇ ਨਿਸ਼ਾਨ ਹੈਗਾ ਜੀ। ਲੰਮੀ ਤੋਰ ਦੋ ਵੀਰ ਜੀ। ਲਓ ਜੀ। ਤੇ ਮਹਿੰ ਲੰਬੀ ਲੰਬੀ ਚੰਗੀ ਆ, ਅਡਰ ਕੁਆਲਿਟੀ ਥੱਲਿਓਂ ਲੇਵੇ ਦੀ ਵੇਖ ਲਓ। ਗਾਂ ਬਲੈਤਣਾ ਗਾਂ ਕੋਈ ਬੰਨ੍ਹੀ ਬੈਠੀ ਆ। ਲੈ ਵੀਰ ਜੀ, ਪੂਛ ਧੂਮੀ, ਜਿਹਨੂੰ ਫਿਰੋਜ਼ਪੁਰੀ ਕਹਿ ਦਿੰਦੇ ਨਾ, ਨੀਲੀ ਰਾਵੀ। ਤੇ ਨੀਲੀ ਰਾਵੀ ਖਾਸ ਕਰਕੇ ਜ਼ਿਆਦਾ ਕੱਦ ਨਹੀਂ ਉਹਦਾ ਇਹਨਾਂ ਦਾ, ਤੇ ਪਿੱਠ ਪੁੜੇ ਦੀਆਂ ਰਾਜੀ ਹੁੰਦੀਆਂ ਏ, ਤੇ ਬਾਕੀ ਜ਼ਬਰਦਸਤ ਤੇ ਭਾਰੀਆਂ ਹੁੰਦੀਆਂ, ਠੀਕ ਆ। ਲਓ ਜੀ, ਮਹਿੰ ਸੱਜਣੋ ਚੰਗੀ ਆ, ਦੁੱਧ ਵਾਲੀ ਆ, ਤੇ ਥਣ ਥੁਣ ਗਾੜ ਤੇ ਤੁਹਾਨੂੰ ਚੈੱਕ ਕਰਾ ਦਿੰਦੇ ਆ। ਲਓ ਜੀ, ਠੀਕ ਆ। ਪੈਪ ਵੀ ਮਿਲਕ ਮੈਨ ਵੀ ਚੰਗੀ ਆ ਲੱਗੀ ਮਹਿੰ ਨੂੰ, ਠੀਕ ਆ। ਲਓ ਜੀ, ਉਹ ਵੇਖ ਸਕਦੇ ਜੀ, ਆਹ ਜੇ ਮਿਲਕ ਮੈਨ ਦੀ ਜਿਹੜੀ ਜਾ ਰਹੀ ਗਾੜ ਨੂੰ, ਠੀਕ ਆ। ਠੀਕ ਹੈ ਜੀ। ਤੇ ਦੁੱਧ 15 ਕੁ ਕਿਲੋ ਚਵਾਊਗੀ?
ਹਾਂਜੀ, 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 15।
ਠੀਕ ਆ। ਤੇ ਹੁਣ 11-12 ਕਿਲੋ ਬੌਲਾ?
ਹਾਂਜੀ, ਹੈਗਾ ਜੀ।
ਕਿੰਨਾ ਮੁੱਲ?
ਮੁੱਲ ਇਹਦਾ ਲੱਖ ਹੈ ਭਾਜੀ।
ਕਿੰਨੇ ਦੀ ਦੇ ਦੇਣੀ ਆ?
ਦੋ ਛੱਡ ਦਾਂਗੇ।
ਨਹੀਂ, ਜਾਇਜ਼।
ਤਿੰਨ ਛੱਡ ਦਾਂਗੇ।
ਨਹੀਂ, ਜਾਇਜ਼ ਹੋਰ ਕਰੀਏ।
1000 ਛੱਡ ਦਾਂਗੇ।
ਨਹੀਂ।
96 ਦੀ ਕਰ ਦਾਂਗੇ।
94 ਦੀ ਨਾ ਦੇ ਦਈਏ?
ਨਹੀਂ, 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 ਨਹੀਂ।
ਦੇ ਦਈਏ।
ਨਹੀਂ, ਧੱਕਾ।
ਜਾਣ ਦੇ ਨੇ, ਧੱਕਾ ਕੀ ਹੋ ਜਾਣਾ ਆਪਾਂ ਨੂੰ।
ਨਹੀਂ, 96 ਦੀ ਠੀਕ ਹੈ।
ਕੋਈ ਭੈਣ ਭਰਾ ਦੂਰੋਂ ਆਉਂਦੇ ਆ।
ਕੋਈ ਨਹੀਂ, ਕੋਈ ਗੱਲ।
ਆਪਣੇ ਕਿੱਥੋਂ ਆਉਂਦੇ ਆ, ਕੋਈ ਕਿਤੋਂ ਭੈਣ ਭਰਾ ਦੂਰੋਂ ਕਿੱਡੀ ਕਿੱਡੀ 200-200 ਕਿਲੋਮੀਟਰ ਤੋਂ ਆਉਂਦੇ ਆ ਇੱਕ ਨੀਲੀ ਰਾਵੀ ਤੋਹਫੇ ਖਰੀਦਣ ਨੂੰ, ਹੈ। ਇਹ ਆਪਣੀ ਬੈਲਟ ਦੇ ਵਿੱਚ ਹੀ ਆ ਤੋਹਫੇ, ਜ਼ਿਲ੍ਹੇ ਤਰਨਤਾਰਨ ਸਾਹਿਬ ਵਿੱਚ ਹੀ, ਠੀਕ ਆ। ਬਾਰਡਰ ਲਾਈਨ ਜਿਹੜੀ ਆਪਣੀ ਅਸਲ ਅਸਲ ਭੂਰੇ ਆ ਨਾ, ਅਸਲੀ ਤੋਹਫੇ ਤਾਂ ਇੱਥੋਂ ਮਿਲਦੇ।
ਹਾਂਜੀ, ਹਾਂਜੀ।
ਹਨਾ? ਤੇ ਆਖਣ ਨੂੰ ਤੇ ਚਲੋ ਨੀਲੀ ਰਾਵੀ।
ਨੀਲੀ ਰਾਵੀ ਜ਼ਿਆਦੀ ਹੈ।
ਨੀਲੀ ਰਾਵੀ।
ਹੁਣ ਕਿੰਨੇ ਦੀ, ਜੈਸ ਨੋ ਕਿੰਨੇ ਦੀ ਕਰਦੇ? ਥਾਪੀ ਮਾਰ ਕੇ ਕਰ ਦੋ ਜੈਸ ਨੋ।
95 ਦੀ ਕਰਤੀ ਯਾਰ।
95 ਦੀ, 94 ਦੀ ਨਹੀਂ ਰੋਗ ਆਉਂਦਾ?
ਨਹੀਂ ਆਉਂਦਾ ਰੋਗ।
ਠੀਕ ਹੈ। ਤੇ ਗਾਂ ਆ ਗਈ ਤੀਜੇ ਨੰਬਰ ਤੇ।
ਹਾਂਜੀ, ਹਾਂਜੀ।
ਕਿੰਨਾ ਕੁ ਸਮਾਂ ਖੜਦੀ ਸੂਣ ਚ?
ਇਹਨੇ ਭਾਜੀ 5-6 ਦਿਨ ਲੈ ਜਾਣੇ।
ਗੱਭਣ?
ਹਾਂਜੀ, ਤਿਆਰ।
ਠੀਕ ਹੈ। ਅਜੇ ਹਫ਼ਤਾ ਖੰਡ ਲੈ ਜੂ?
ਇਹਨੇ ਹੁਣ ਨਹੀਂ, ਇਹਨੇ ਦੋ ਤਿੰਨਾਂ ਦਿਨਾਂ 'ਚ ਐਂ ਭਰ ਜਾਣਾ ਇਹਨੇ।
ਐਂ ਕਿਵੇਂ ਖਿੱਲਰਨਾ?
ਆਹ ਜਿਹੜਾ ਇੰਨਾ ਕੁ ਲਾਇਆ ਨਾ। ਐਂ ਕਰਕੇ ਖਿੱਲਰਨਾ ਜੀ।
ਅੱਛਾ, ਇੰਨਾ ਹਵਾਨਾ ਬਣਾ ਜੂ।
ਹਾਂਜੀ।
ਤੇ ਸਾਹੀਵਾਲ
ਗਾਂਹ ਨੂੰ ਬਣੂ, ਓਨਾ ਹੀ ਪਿਛਾਂਹ ਨੂੰ ਤੇ ਓਨਾ ਹੀ ਠਾਂਹ।
ਕਿੰਨਾ ਕੁ ਦੁੱਧ ਪਾ ਜੂਗੀ?
ਦੁੱਧ ਭਾਜੀ 20 ਆ, ਤੁਸੀਂ 18 ਲੀਟਰ ਦੀ ਤੇ ਭਾਵੇਂ ਲਿਖਾ ਕੇ ਲੈ ਜਾਓ।
ਅੱਛਾ। ਸਾਹੀਵਾਲ ਆ, ਕ੍ਰੋਸ ਅੰਗ।
ਸ਼ਾਹੀ ਆ।
20 ਕਿਲੋ ਕਰ ਜੂਗੀ?
ਪਾਈਪ ਇਧਰ ਦੇਖੋ, ਪਾਈਪਾਂ।
ਪਾਈਪਾਂ ਵੀ ਚੰਗੀਆਂ ਹਾਂ।
ਰੱਸੇ ਹੁੰਦੇ ਆ। ਇਧਰ ਦੇਖੋ।
ਥੱਲੇ ਧੁੰਨ ਵੀ ਚੰਗਾ ਹੈ।
ਧੁੰਨ ਵੇਖੋ, ਆਹ ਪਾਈਪਾਂ ਵੇਖੋ ਥੱਲੇ।
ਉੱਤੇ ਬੰਨ ਵੀ ਹੈਗੀ, ਠੰਡੀ ਹੈ ਨਾ?
ਠੰਡੀ ਠੰਡੀ।
ਹਾਂ, ਚਲੋ ਖੋਲੋ। ਸੂਆ ਕਿੰਨਵਾਂ ਹੋਊਗੀ?
ਸੂਆ ਭਾਜੀ ਦੂਜਾ ਲਾ ਲਓ ਤੁਸੀਂ।
ਠੀਕ ਆ। ਲਓ ਜੀ ਸੱਜਣੋ, ਸੂਆ ਭਾਵੇਂ ਦੂਜਾ ਲਾ ਲਓ, ਤੀਜਾ ਲਾ ਲਓ, ਕੱਦ ਕਾਠ ਵੱਡਾ ਜੇ, ਬਣਤਰ ਆਪਦੀ ਸਮਝ ਨਾਲ ਖਰੀਦਦਾਰੀ ਕਰਿਓ, ਕਿੰਨਾ ਕੁ ਅੰਦਾਜ਼ਾ ਲਾ ਕੇ ਦੁੱਧ ਕਰ ਸਕਦੀ ਵਹਿੜ।
ਤੀਜਾ ਲਾ ਲਓ।
ਠੀਕ ਆ। ਸਾਹੀਵਾਲ ਦੇ ਵਿੱਚ ਜਿਵੇਂ ਕਿ ਧੁੰਨ ਵਾਲੀ ਕਹਿ ਦਿੰਦੇ ਨਾ।
ਫੈਟ ਵੀ 6 ਆਊਗੀ ਇਹਦੀ।
6 ਇਹਨਾਂ ਦੀ ਆਉਣੀ, 6 ਆ ਜੀ।
ਹਾਂਜੀ।
ਇਹ ਮੱਝ ਹੀ ਆ ਸਮਝ ਲਓ ਖਰੀਦਣ ਦੇ ਆ। ਤੇ ਵੱਟ ਵੁੱਟ ਚੰਗੇ ਥੱਲਿਓਂ ਮਗਰ ਪਏ ਨੇ, ਦੇਖ ਸਕਦੇ ਜੀ। ਠੀਕ ਹੈ ਜੀ।
ਅੱਗੇ ਆਪਾਂ ਮੱਝ ਦਿੱਤੀ ਸੀ 10 11 ਫੈਟ ਤੇ।
ਅੱਛਾ।
ਤੇ ਸੁਲਤਾਨਪੁਰ ਲੋਹੀਆਂ ਲਾਗੇ ਮੱਝ ਗਈ ਆ।
ਹਾਂਜੀ।
ਵੀਰ ਨੂੰ ਪੁੱਛ ਸਕਦੇ ਜੋ, ਅੱਜ 9 ਫੈਟ ਆਉਣ ਡਿੱਠੀ ਆ। ਤੇ 10-12 ਦਿਨ ਮੱਝ ਸੂਈ ਨੂੰ ਹੋ ਗਏ ਆ। ਅੱਛਾ। ਤੇ ਮਹੀਨੇ ਤੱਕ 10-11 ਦਿਨ ਪਹੁੰਚ ਜਾਣਾ।
ਠੀਕ ਆ।
ਵੀਰ ਮੰਨ ਗਿਆ ਕਿ ਠੀਕ ਵਾਕਈ ਫੈਟ ਹੈਗੀ ਆ, ਸੱਜਰ ਦੀ ਜਿਹਦੀ 9, 9.5 ਆਉਂਦੀ ਹੈ ਨਾ।
ਹਾਂ।
ਅਜੇ ਵੱਟ ਦਾ ਵਜੇ ਦਾ ਫਰਕ ਪੈ ਜਾਂਦਾ ਕਿਸੇ।
ਤੇ ਬਾਈ ਰਾਜ ਜੀ, ਇਹਦਾ ਫਿਰ ਕੀ ਮੁੱਲ?
ਮੁੱਲ ਇਹਦਾ ਥੋੜਾ ਨਿੱਕਾ ਜਿਹਾ ਹੀ ਆ।
ਆਹਾ, ਕਿੰਨਾ?
40,000 ਦੀ ਦੇ ਦਾਂਗੇ।
ਕੋਈ ਛੋੜ ਛੱਪਾ ਕਿੰਨਾ?
ਵੈੜ ਦੇ ਹਿਸਾਬ ਨਾਲ ਮੁੱਲ।
ਕਿੰਨਾ ਛੋੜ ਛੱਪਾ?
ਹੋਰ ਕਿਸੇ ਕੋਲ ਹੁੰਦੀ ਤੇ 50-60 ਹਜ਼ਾਰ।
ਕਿੰਨੇ ਦੀ ਦੇ ਦੇਣੀ ਆ?
ਛੋੜ ਚੋਂ 1000 ਰੁਪਏ ਹੀ ਹੋਣੀ ਸੀ।
ਹੋਰ ਕਰ ਦਿਓ ਯਾਰ।
ਮੁੱਲ ਬੜਾ ਜਾਇਜ਼।
38 ਦੀ ਦੇ ਦਿਓ।
ਨਹੀਂ।
38 ਕਰ ਦਿਓ, ਹੁਣ ਜਾਣ ਦਿਓ। ਕੱਦ ਕਾਠ ਤੁਹਾਡੇ ਜਿੱਡਾ ਹੀ ਹਨਾ?
ਠੀਕ ਹੈ।
ਕੱਦ ਕਾਠ, ਓ ਜੀ। ਆ ਤਿੰਨ ਪਸ਼ੂ ਆ ਵੀਰ ਦੇ ਕੋਲ।
ਹੋਰ ਕਿਸੇ ਕੋਲ ਹੁੰਦੀ ਤੇ ਭਾਜੀ
ਆਪਣੀ ਖਰੀਦਦਾਰੀ ਕਰ ਲਿਓ। ਪਿੰਡ ਮਾਛੀਕੇ। ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।